ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਕਿਲਾ ਰਾਏਪੁਰ ਦੀ 올림픽ਸ ਹੁੰਦੀ ਹੈ ਉੱਤੇ ਵਿਰਾਸਤੀ ਖੇਡਾਂ ਉਹਨਾਂ ਦਾ ਆਯੋਜਨ ਕੀਤਾ ਜਾਂਦਾ ਹੈ ਹਰ ਸਾਲ ਕਿਲਾ ਰਾਏਪੁਰ ਦੀ ਖੇਡ ਆਯੋਜਨ ਦੀ ਕਮੇਟੀ ਉਹ ਵੀ ਮੇਰੇ ਨਾਲ ਨੇ ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਆਪਣੇ ਗਰੀਵਾਲ ਸਾਹਿਬ ਕਰਨਲ ਸੁਰੇਂਦਰ ਸਿੰਘ ਗਰੀਵਾਲ ਸਾਹਿਬ ਉਹ ਮੇਰੇ ਨਾਲ ਨੇ ਐਮਐਲਏ ਸਾਹਿਬ ਦੇ ਬੇਟੇ ਵੀ ਐਮਐਲਏ ਸਾਹਿਬ ਉਨਾ ਦੇ ਰਿਪਰੈਜ਼ੈਂਟੇਟਿਵ ਉਹ ਵੀ ਸਾਰੇ ਮੇਰੇ ਨਾਲ ਨੇ ਕਮੇਟੀ ਦੇ ਸਮੂਹ ਮੈਂਬਰਸ ਉਹ ਮੇਰੇ ਨਾਲ ਨੇ ਇਸ ਬਿੱਲੇ ਬੈਠੇ ਹੋ ਨੇ ਡੀਐਸਓ ਸਾਹਿਬ ਪੀਡੀਸੀ ਡੀ ਐਸਟੀਐਮ ਈਸਟ ਹੋਰ ਸਮੂਹ ਨੋਡਲ ਅਫਸਰ ਅਸਿਸਟੈਂਟ ਨੋਡਲ ਅਫਸਰ ਜੀਡੀ ਵਿਰਾਸਤੀ ਖੇਡਾਂ ਨੂੰ ਜਿਹੜਾ ਹੈਗਾ ਸਮੁੱਚੇ ਢੰਗ ਨਾਲ ਕਰਾਉਣਗੇ ਉਹ ਸਾਰੇ ਨਾਲ ਨੇ ਕਿਲਾ ਰਾਏਪੁਰ ਦੀ ਵਿਰਾਸਤੀ ਖੇਡਾਂ ਹੋਣ ਜਾ ਰਹੀਆਂ ਨੇ ਔਰ ਇਸ ਵਾਰ ਦੀ ਸਪੈਸ਼ਲ ਅਟਰੈਕਸ਼ਨ ਇਹ ਹੈਗੀ ਹੈ ਕਿ ਡਿਪਾਰਟਮੈਂਟ ਆਫ ਐਨੀਮਲ ਹੈਸਬੈਂਟਰੀ ਵੱਲੋਂ ਇਸ ਵਾਰ ਲੈਟਰ ਵੀ ਦਿੱਤਾ ਗਿਆ ਹੈ ਕਿ ਜਿਹੜੀ ਬੁਲਕਾਟ ਰੇਸ ਹੈ ਬੈਲ ਗੱਡੀ ਦੀ ਜਿਹਨੂੰ ਆਪਾਂ ਦੋੜਾ ਕਹਿੰਦੇ ਆ ਉਹ ਇਸ ਵਾਰ ਹੋਣ ਜਾ ਰਹੀ ਹੈ ਔਰ 30 ਜਨਵਰੀ ਨੂੰ ਉਹਦਾ ਆਯੋਜਨ ਇਸ ਦਾ ਸ਼ੁਭਾਰੰਭ ਕੀਤਾ ਜਾਊਗਾ ਔਰ ਇਹ ਜਿਹੜੀ 3 ਦਿਨ ਦਾ ਇਹ ਪ੍ਰੋਗਰਾਮ ਚੱਲੇਗਾ 3 ਜਨਵਰੀ 31 ਜਨਵਰੀ ਤੇ 1 ਫਰਵਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਟੂਰਿਜ਼ਮ ਮਿਨਿਸਟਰ ਸਾਹਿਬ ਔਰ ਮਾਨਯੋਗ ਆਪਣੇ ਕੁਡੀਆਂ ਸਾਹਿਬ ਉਹ ਵੀ ਉਹਨਾਂ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਬਣ ਰਿਹਾ ਹੈ ਤੇ ਉਹ ਵੀ ਇਸ ਇਨ ਦਿਨਾਂ ਦੇ ਵਿੱਚ ਇਸ ਪ੍ਰੋਗਰਾਮ ਦੇ ਆਨ ਦੇ ਸ਼ਿਰਕਤ ਕਰਨਗੇ ਔਰ ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਹੋਰ ਵੀ ਆ ਬੜੇ ਪ੍ਰੋਗਰਾਮ ਜਿਹੜੇ ਹੈਗੇ ਉਹ ਖੇਲੇ ਜਾਣਗੇ ਜੋ ਜਿਵੇਂ ਕਿ hockey match ਕਬੱਡੀ ਸ਼ੋਰਟ ਪੁੱਟ 100 ਮੀਟਰ ਦੀ ਦੌੜਾ ਆਦਿ ਇਸ ਤਰ੍ਹਾਂ ਦੇ ਇਹ ਸਾਰੇ ਜਿੰਨੇ ਵੀ ਖੇਡ ਹੈਗੇ ਆ ਉਹ ਸਾਰੇ 3 ਦਿਨ ਜਿਹੜਾ ਲਗਾਤਾਰ ਚੱਲਣਗੇ ਔਰ ਮੈਂ ਸਾਰੇ ਕਮੇਟੀ ਮੈਂਬਰਸ ਦਾ ਔਰ ਸਾਡੇ ਜਿਹੜੇ ਟੂਰਿਜ਼ਮ ਡਿਪਾਰਟਮੈਂਟ ਦਾ ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਪ੍ਰੋਗਰਾਮ ਨੂੰ ਸਪான்ਸਰ ਕਰ ਰਹੇ ਹਨ ਔਰ ਇਸ ਪ੍ਰੋਗਰਾਮ ਨੂੰ ਅਸੀਂ ਰਲ ਮਿਲ ਕੇ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗੇ ਤਾਂ ਜੋ ਵਤਵਦ ਲੋਕਾਂ ਨੂੰ ਪੀ ਲੈ ਕੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਔਰ ਦੇਖਣ ਔਰ ਧੰਨਵਾਦ ਸੱਜੇ ਵੱਲ ਕਿਤੇ ਪੈਰ ਲੱਗਿਆ ਬਾਜ਼ਾਰ ਗਿਆ ਹੈਗਾ ਉਹਨੂੰ ਲੈ ਕੇ ਕੋਈ ਕੋਈ ਖਾਸ ਕਮੇਟੀ ਦੇਗੀ ਪਰ ਇਸ ਸਟਾਫ ਦੇ ਨਾਲ ਜਿਲਦ ਹੋਵੇਗਾ ਕਿ ਮੁਜਬਾਤ ਕਰ ਜਾਣਾ ਨਹੀਂ ਬਿਲਕੁਲ ਜਿਹੜਾ ਕਿ ਜੋ ਐਸਓਪੀ ਬਣ ਕੇ ਆਇਆ ਹੈ ਕਿ ਵੀ ਜਿਹੜਾ ਐਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਔਰ ਜਿਹੜੀ ਟਰਮਸ ਐਂਡ ਕੰਡੀਸ਼ਨ ਹੈ ਕਿ ਉੱਤੇ ਡਾਕਟਰਸ ਨੂੰ ਮੌਜੂਦ ਹੋਣਾ ਹੈ ਉਹਨਾਂ ਨੂੰ ਕੋਈ क्रੂਅਲਟੀ ਨਾ ਹੋਵੇ ਉਹਨਾਂ ਵਾਸਤੇ ਜਿਹੜਾ ਹੈਗਾ ਪ੍ਰੋਪਰ ਟਾਈਮਲੀ ਫੂਡ ਔਰ ਪਾਣੀ ਦਾ ਅਰੇਂਜਮੈਂਟ ਡਾਕਟਰਸ ਦਾ ਅਰੇਂਜਮੈਂਟ ਉਹ ਸਾਰਾ ਕੁਝ ਉੱਤੇ ਕੀਤਾ ਜਾਊਗਾ ਔਰ ਜਿਹੜੀ ਵੀ ਗਾਈਡਲਾਈਨਸ ਨੇ ਉਸ ਪੂਰੀਆਂ ਗਾਈਡਲਾਈਨਸ ਫੋਲੋ ਪ੍ਰੋਪਰ ਡਿਊਟੀਆਂ ਲੱਗਣ ਗਿਆ ਔਰ ਉਸ ਦੇ ਨਾਲ ਨਹੀਂ ਨਾਲ ਮੈਂ ਵੀ ਦੱਸਣਾ ਚਾਹੁੰਦਾ ਕਿ ਮੈਨੇਜਮੈਂਟ ਕਮੇਟੀ ਵੀ ਇਸ ਚੀਜ਼ ਦਾ ਸਪੈਸ਼ਲੀ ਧਿਆਨ ਰੱਖੇ ਕਿਉਂਕਿ ਬਹੁਤ ਸਾਲਾਂ ਬਾਅਦ ਜਿਹੜਾ ਹੈਗਾ ਫਿਰ ਤੋਂ ਇੱਕ ਵਾਰ ਮੁੜ ਇਹ ਸ਼ੁਰੂਆਤ ਹੋਣ ਜਾ ਰਹੀ ਹੈ ਤਾਂ ਕੋਈ ਮੀਟਿੰਗ ਹੋਈ ਹੈ ਤੁਹਾਡੀ ਜਿਹੜੇ ਜਿਹਨਾਂ ਨਾਲ ਕੋਈ ਬੈਠ ਕੇ ਗੱਲਬਾਤ ਹੋਦੋਂ ਕੋਈ ਤੁਸੀਂ ਦਿੱਤਾ ਕੀ ਹੈ ਅ ਤੁਹਾਨੂੰ ਪਤਾ ਹੀ ਹੋਵੇਗਾ ਵੀ ਲਾਸਟ ਈਅਰ ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਸੀਗੇ ਔਰ ਉਥੇ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਜਿਹਦੇ ਵਿੱਚ ਧੰਨਵਾਦ ਰੈਲੀ ਜਿਹਨੂੰ ਕੀਤਾ ਸੀਗਾ ਔਰ ਪਿੰਡ ਵਾਲਾ ਨੇ ਔਰ ਲੋਕਾਂ ਨੇ ਕਮੇਟੀ ਨੇ ਸਮੂਚੀ ਕਮੇਟੀ ਨੇ ਧੰਨਵਾਦ ਕੀਤਾ ਸੀ ਜਦੋਂ ਇਹ ਅ ਜਦੋਂ ਇਹ ਇਸ ਇਸ ਚੀਜ਼ ਦੀ ਪ੍ਰਵਾਨਗੀ ਮਿਲਨੀ ਸੀ ਉਸ ਵੇਲੇ ਸਾਡੇਆਂ ਗੱਲਾਂ ਹੋਈਆਂ ਸੀ ਕਿ ਉਹਨਾਂ ਦੇ ਨਾਲ ਔਰ ਉਹ ਬਹੁਤ ਖੁਸ਼ ਸੀਗੇ ਔਰ ਉਹਨਾਂ ਨੇ ਵੀ ਆਸ਼ਵਾਸ਼ਣ ਦਿੱਤਾ ਸੀ ਵੀ ਅਸੀਂ ਪੁੱਤਾ ਵਾਂਗ ਜਿਹੜਾ ਹੈਗਾ ਇਹਨਾਂ ਨੂੰ ਪਾਲਦੇ ਨੇ ਔਰ ਇਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਆਸ਼ਵਾਸ਼ਣ ਜਿਹੜਾ ਦਿੱਤਾ ਸੀ ਨੀ ਬਿਲਕੁਲ ਜਿਓ ਵੀ ਗਾਈਡਲਾਈਨ ਸਾਨੂੰ ਦਿੱਤੀਆਂ ਗਈਆਂ ਬੜੀ ਡਿਟੇਲਡ ਗਾਈਡਲਾਈਨਸ ਹੈ ਕਿ ਤੁਸੀਂ ਆ ਦੂਜ਼ ਐਂਡ ਡਾਉਨਸ ਜਿਹਨੂੰ ਆਪਾਂ ਕਹਿੰਦੇ ਆਂ ਕਿ ਆ ਚੀਜ਼ ਆਪਾਂ ਕਰ ਸਕਦੇ ਆ ਚੀਜ਼ ਆਪਾਂ ਨਹੀਂ ਕਰ ਸਕਦੇ ਡਾਕਟਰਸ ਦੀ ਟੀਮ ਮੌਜੂਦ ਹੋਣੀ ਚਾਹੀਦੀ ਹੈ ਜਿਹੜਾ ਕਿ ਉਹਨਾਂ ਨੂੰ ਪ੍ਰੋਪਰ ਟੇਕ ਕੇਅਰ ਕਰੇ ਔਰ ਐਮਬੂਲੈਂਸ ਇਸ ਤਰ੍ਹਾਂ ਦੇ ਇੰਜੈਕਸ਼ਨਸ ਜੋ ਵੀ ਮੈਡੀਸਿਨਸ ਹਰ ਚੀਜ਼ ਉੱਥੇ ਮੌਜੂਦ ਹੋਗੀ ਔਰ ਹਰ ਚੀਜ਼ ਜਿਹੜਾ ਡੂਜ਼ ਐਂਡ ਡੋਨਸ ਹੈ ਫੋਲੋ ਕਰੇਗੇ